ਹਾਂਜੀ, ਅੱਜ ਅਸੀਂ ਬਣਾ ਰਹੇ ਹਾਂ ਜੀ ਕੱਦੂ ਦੀ ਸਬਜ਼ੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਦੂ ਦੀ ਸਬਜ਼ੀ ਜਿਹੜੀ ਹੈ ਕਿ ਬਹੁਤ ਹੀ ਨਰੋਈ ਹੁੰਦੀ ਹੈ ਸਿਹਤ ਵਾਸਤੇ। ਬੱਚੇ ਤੇ ਇਹਨੂੰ ਪਸੰਦ ਨਹੀਂ ਕਰਦੇ, ਲੇਕਿਨ ਅਗਰ ਇਸ ਕੱਦੂ ਦੀ ਸਬਜ਼ੀ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਖੀਰ ਵਾਂਗੂ ਬਣਾਇਆ ਜਾਵੇ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕੱਦੂ ਦੀ ਸਬਜ਼ੀ ਖਾ ਰਹੇ ਹਾਂ। ਉਹ ਫਿਰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਗ੍ਰੇਵੀ ਜਿਹੀ ਬਣਾ ਲਓ ਕੱਦੂ ਦੀ ਅਤੇ ਫਿਰ ਦੇਖੋ ਬੱਚੇ ਕਿੱਦਾਂ ਖਾਂਦੇ ਹੈ। ਸੂਪ ਵੀ ਬਣ ਜਾਂਦਾ ਹੈ ਕੱਦੂ ਦੀ ਸਬਜ਼ੀ, ਕੱਦੂ ਦਾ ਕੱਦੂ ਦਾ ਸੂਪ ਬਣਾਓ, ਜੀਰੇ ਦਾ ਤੜਕਾ ਲਾਓ, ਉਹ ਵੀ ਬੱਚੇ ਬੜੇ ਖੁਸ਼ ਹੋ ਕੇ ਫਿਰ ਸੂਪ ਪੀਂਦੇ ਹਨ ਕੱਦੂ ਦਾ। ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕੱਦੂ ਦੀ ਸਬਜ਼ੀ, ਸਾਨੂੰ ਕੱਦੂ ਖਿਲਾਇਆ ਜਾ ਰਿਹਾ ਹੈ। ਸੋ ਅੱਜ ਅਸੀਂ ਕੱਦੂ ਦੀ ਸਬਜ਼ੀ ਦੀ ਰੈਸਿਪੀ ਹੀ ਪਾ ਰਹੇ ਹਾਂ ਵੀਡੀਓ ਵਿੱਚ। ਆਪ ਸਾਰੇ ਲਾਈਕ ਅਤੇ ਸ਼ੇਅਰ ਕਰਿਓ। ਪਸੰਦ ਆਵੇ ਤੇ ਹੋਰ ਵੀਡੀਓ ਵੀ ਅਸੀਂ ਪਾਵਾਂਗੇ ਕੁਕਿੰਗ ਚੈਨਲ ਵਿੱਚ, Sukhvinder punjabi cooking channel, ਉਹਨੂੰ ਲਾਈਕ ਅਤੇ ਸ਼ੇਅਰ ਕਰਿਓ। ਆਪ ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ। ਦਸ ਮਿੰਟ ਵਿੱਚ ਸਬਜ਼ੀ ਬਣਦੀ ਹੈ ਇਹ ਵਾਲੀ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਜਲਦੀ ਵਿੱਚ ਅਗਰ ਜ਼ਰੂਰਤ ਹੋਵੇ ਕਿ ਬਹੁਤ ਜਲਦੀ ਬਣ ਜਾਏ ਚੀਜ਼, ਤੇ ਸਬਜ਼ੀ ਇਹ ਕੱਦੂ ਦੀ ਬਹੁਤ ਜਲਦੀ ਬਣ ਜਾਂਦੀ ਹੈ, ਬਣ ਕੇ ਤਿਆਰ ਹੋ ਜਾਂਦੀ ਹੈ। ਲੱਗੀ ਹੁਣ ਸਬਜ਼ੀ ਦਸ ਮਿੰਟ ਬਾਅਦ ਬਣ ਕੇ ਤਿਆਰ। ਦੇਖੋ, ਸਬਜ਼ੀ ਬਣ ਕੇ ਤਿਆਰ ਹੋ ਗਈ। ਬਹੁਤ ਹੀ ਸਵਾਦ ਲੱਗਦੀ ਹੈ ਸਬਜ਼ੀ ਇਹ। ਥੋੜ੍ਹਾ ਜਿਹਾ ਇਹਨਾਂ ਵਿੱਚ ਦੇਸੀ ਘਿਓ ਪਾ ਕੇ ਖਾਓ ਤੇ ਹੋਰ ਵੀ ਜ਼ਿਆਦਾ ਸਬਜ਼ੀ ਟੇਸਟੀ, ਵੈਰੀ ਵੈਰੀ ਟੇਸਟੀ ਹੁੰਦੀ ਹੈ। ਸੋ ਆਪ ਸਾਰੇ ਚੈਨਲ ਤੇ ਜਾਓ ਅਤੇ ਲਾਈਕ ਅਤੇ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।